ਹੁਣ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ ਜੀ। ਪਹਿਲਾਂ ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਜੀ। ਤੇ ਹੁਣ ਆਪਾਂ ਅੱਗੇ ਵਾਲੀ ਗੱਲ ਕਰਨੀ ਆ, ਕੋਈ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਥੋੜ੍ਹੀ ਸ਼ਾਰਟਕੱਟ ਹੀ ਗੱਲ ਕਰਾਂਗੇ, ਜ਼ਿਆਦਾ ਲੰਬੀ ਵੀਡੀਓ ਵੀ ਨਾ ਹੋਵੇ। ਮਹਿਰੋਂ ਜੀ ਤੱਕ ਮੇਰਾ ਸੁਨੇਹਾ ਲਾ ਦਿਓ ਜੀ, ਮੈਂ ਤੁਹਾਨੂੰ ਦਿਲੋਂ ਸਲੂਟ ਕਰਦਾ। ਅਤੇ ਮੈਂ ਬਹੁਤ ਸਾਲਾਂ ਤੋਂ ਦੇਖਦਾ ਆ ਰਿਹਾ ਗਾ ਵੀ ਦੁਨੀਆ ਪੁੱਠੇ ਰਸਤੇ ਤੁਰ ਪਈ, ਉਹਨਾਂ ਨੂੰ ਸਿੱਧਾ ਕਿਵੇਂ ਕਰੀਏ। ਮੈਂ ਕਮੈਂਟਾਂ ਦੇ ਵਿੱਚ ਬਹੁਤ ਬਹੁਤ ਲੋਕਾਂ ਨੂੰ ਕਮੈਂਟ ਕੀਤੇ ਆ ਵੀ ਸਿੱਧਾ ਰਸਤਾ ਚੁਣ ਲਓ, ਸਿੱਧਾ ਰਸਤਾ ਚੁਣ ਲਓ, ਪਰ ਲੋਕ ਸਿੱਧਾ ਨਹੀਂ ਚੁਣ ਸਕੇ। ਸਿਰਫ ਆਪਾਂ ਕੀ ਹੈ ਜੀ, ਆਪਾਂ ਸਿਰਫ ਇੱਕ ਕਮੈਂਟ ਕਰਕੇ ਸਮਝਾ ਸਕਦੇ ਹਾਂ, ਦੱਸ ਕੇ ਸਮਝਾ ਸਕਦੇ ਹਾਂ, ਪਰ ਜਿਹੜਾ ਤੁਸੀਂ ਇਹ ਕਰਿਆ ਹੈਗਾ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ, ਬਹੁਤ ਵਧੀਆ ਕੀਤਾ। ਅਤੇ ਹੁਣ ਤੁਸੀਂ ਇਹ ਦੇਖ ਲਓ ਵੀ ਕਿੰਨੇ ਮੁੰਡੇ ਕੁੜੀਆਂ ਮਾਫੀ ਮੰਗਦੇ ਆ ਰਹੇ ਨੇ। ਮਾਫੀ ਮੰਗਣ ਦਾ ਕਾਰਨ ਉਹ ਆਪ ਦੇ ਆਪ ਉਹਨਾਂ ਦਾ ਬਣਾਇਆ ਹੋਇਆ, ਉਹਨਾਂ ਦਾ ਆਪ ਦੇ ਆਪ ਗਲਤ ਹੈ। ਕੰਟੈਂਟ ਬਣਾਉਣਾ ਫੇਸਬੁੱਕ, YouTube ਜਾਂ ਅਲੱਗ-ਅਲੱਗ ਆਦਿ ਦੇ ਪਲੇਟਫਾਰਮਾਂ 'ਤੇ ਕੰਟੈਂਟ ਬਣਾਉਣਾ, ਸਿੰਪਲ ਬਣ ਕੇ ਵੀ ਬਣਾ ਸਕਦੇ ਹਾਂ, ਕੰਟੈਂਟ ਸਿੰਪਲ ਬਣ ਕੇ ਵੀ ਬਣਾ ਸਕਦੇ ਹਾਂ। ਹੁਣ ਤੁਸੀਂ ਆਪੇ ਤੁਹਾਨੂੰ ਪਤਾ ਹੀ ਆ, ਕੁਛ ਟਾਈਮ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਇਹ ਸਟੈਪ ਚੱਕਿਆ, ਬਹੁਤ ਵਧੀਆ ਚੱਕਿਆ ਜੀ। ਇਹਦੇ ਵਿੱਚ ਇੱਕ ਸਟੈਪ ਚੱਕਣ ਦੇ ਨਾਲ ਹੀ ਮੇਰੇ ਹਿਸਾਬ ਨਾਲ ਜੀ 50 ਤੋਂ 60% ਲੋਕ ਸੁਧਰ ਗਏ। 50 ਤੋਂ 60% ਲੋਕ ਸੁਧਰ ਗਏ, ਕਿਉਂਕਿ ਉਹਨਾਂ ਨੂੰ ਡਰ ਪੈ ਗਿਆ ਮਨ 'ਚ ਕਿ ਗੁਰੂ ਦੀ ਫੌਜ ਵੀ ਹੈਗੀ ਆ। ਪਹਿਲਾਂ ਉਹਨਾਂ ਨੂੰ ਗੁਰੂ ਦੀ ਫੌਜ, ਗੁਰੂ ਸਾਹਿਬ ਜੀ ਦੀ ਫੌਜ ਦਾ ਡਰ ਨਹੀਂ ਸੀ ਹੁੰਦਾ। ਹੁਣ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਗੁਰੂ ਸਾਹਿਬ ਜੀ ਦੀ ਫੌਜ ਵੀ ਇੱਕ ਫੌਜ ਹਕੂਮਤ ਹੈ। ਹੁਣ ਤੁਸੀਂ ਦੇਖੋ ਜੀ, ਜਦ ਦਾ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਇਹ ਸਟੈਪ ਚੱਕਿਆ ਅਤੇ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਵੀ ਇੰਨੇ ਪਰਸੈਂਟ ਲੋਕ ਸੁਧਰ ਗਏ ਆ, ਅਤੇ ਜਿਹੜਾ ਮਾੜਾ ਮੋਟਾ 40% ਰਹਿ ਗਿਆ ਉਹ ਵੀ ਕੁਛ ਟਾਈਮ ਦੇ ਵਿੱਚ ਆਉਣ ਵਾਲੇ ਸਾਲ ਜਾਂ 2 ਸਾਲਾਂ ਦੇ ਵਿੱਚ ਸੁਧਰ ਜਾਣਗੇ। ਪਰ 2 ਸਾਲ ਤਾਂ ਬਹੁਤ ਜ਼ਿਆਦਾ ਹੋ ਗਏ ਜੀ। ਮੈਂ ਤਾਂ ਕਹਿੰਦਾ ਵੀ 6 ਮਹੀਨਿਆਂ ਦੇ ਵਿੱਚ ਵਿੱਚ ਸੁਧਰ ਜਾਣੇ ਚਾਹੀਦੇ ਆ। ਅੱਜ ਤਰੀਕ ਨੋਟ ਕਰ ਲਓ, 21 ਤਰੀਕ 6ਵਾਂ ਮਹੀਨਾ 2025 ਆ।
21 ਤਰੀਕ 6ਵਾਂ ਮਹੀਨਾ 2025 ਅੱਜ ਤਰੀਕ ਹੈ ਜੀ, ਔਰ ਦਿਨ ਅੱਜ ਵਾਰ ਹੈ ਜੀ। ਅੱਜ ਤੋਂ 6 ਮਹੀਨੇ ਤੱਕ ਮੈਂ ਕਹਿੰਦਾ, ਅੱਜ ਤੋਂ 6 ਮਹੀਨਿਆਂ ਤੱਕ ਬਈ ਬਹੁਤ, ਜਿਵੇਂ ਆਪਾਂ ਕਹਿ ਦਈਏ ਵੀ 90% ਲੋਕ ਸੁਧਰ ਜਾਣਗੇ, 10% ਰਹਿ ਜਾਣਗੇ, ਫਿਰ ਵੀ 10% ਫਿਰ ਵੀ ਰਹਿ ਜਾਣਗੇ। ਉਹਨਾਂ ਨੂੰ ਸੁਧਰਨ ਦਾ ਹਲੇ ਵੀ ਮੌਕਾ ਹੈਗਾ, ਉਹਨਾਂ ਨੂੰ ਸੁਧਰਨ ਦਾ ਹਜੇ ਮੌਕਾ ਹੈਗਾ। ਮਤਲਬ ਮੰਨ ਕੇ ਚੱਲੋ ਵੀ 60%, 60 ਤੇ 30, 90% ਹੋ ਗਿਆ ਜੀ। 6 ਮਹੀਨਾ ਅੱਜ ਤੋਂ ਹੋਰ 6 ਮਹੀਨਾ ਦਾ ਆਪਾਂ ਲਾ ਲਿਆ, 30% ਹੋਰ ਆਪਾਂ ਨੇ ਹੁਣੀ ਜੋੜਤਾ। ਬਾਕੀ 90 ਤੇ 10 100, 10% ਜਿਹੜੇ ਲੋਕ ਰਹਿ ਜਾਣਗੇ, ਉਹਨਾਂ ਨੂੰ ਆਪਾਂ ਨੇ ਇਹਦੇ ਵਿੱਚ ਹੀ ਐਡ ਕੀਤਾ ਵੀ ਤੁਸੀਂ ਵੀ ਇਸੇ 6 ਮਹੀਨਿਆਂ ਦੇ ਵਿੱਚ ਸੁਧਰ ਜਾਓ, ਨਹੀਂ ਤਾਂ ਫਿਰ ਦੇਖ ਲਓ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਅੱਗੇ ਜਿਹੜਾ ਸਟੈਪ ਚੱਕਣਾ ਉਹਨਾਂ ਨੇ, ਉਹ ਤੁਹਾਨੂੰ ਫਿਰ ਪਤਾ ਹੀ ਨਹੀਂ ਲੱਗਣਾ ਹੈਗਾ ਵੀ ਕਿਹੜੇ ਵੇਲੇ ਘਰੇ ਆ ਵੜੇ। ਦੇਖੋ ਜੀ, ਮੈਂ ਤਾਂ ਅੰਮ੍ਰਿਤਪਾਲ ਸਿੰਘ ਜੀ ਨੂੰ ਹੱਥ ਜੋੜ ਕੇ ਬਹੁਤ ਵਧੀਆ ਕਹਿਣਾ ਗਾ, ਤੁਸੀਂ ਨੇ ਇਸ ਤਰ੍ਹਾਂ ਸਟੈਪ ਚੱਕਿਆ, ਬਹੁਤ ਵਧੀਆ ਚੱਕਿਆ ਜੀ। ਇਹਦੇ ਨਾਲ ਲੋਕਾਂ ਨੂੰ ਪ੍ਰਭਾਵ ਹੁਣ ਹੈਗਾ, ਜਿਹੜਾ ਮਾੜਾ ਮੋਟਾ ਅੱਗੇ ਰਹਿ ਜਾਊਗਾ ਉਹ ਵੀ ਸੁਧਰ ਜਾਣਾ ਇਸ ਦੇ ਵਿੱਚ ਹੀ 6 ਮਹੀਨਿਆਂ ਦੇ ਵਿੱਚ। ਦੇਖੋ, ਆਪਾਂ ਕੋਈ ਚੇਤਾਵਨੀ ਨਹੀਂ ਦਿੰਦੇ ਹੈਗੇ, ਨਾ ਕੋਈ ਗਲਤ ਬਿਆਨ ਕਰਾਂਗੇ। ਅਤੇ ਉਹਦੇ ਵਿੱਚ ਐਂ ਆ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਬਹੁਤ ਵਧੀਆ ਕਰ ਰਹੇ ਨੇ, ਮੈਂ ਉਹਨਾਂ ਨੂੰ ਦਿਲੋਂ ਸਲੂਟ ਕਰਦਾ। ਵੀਡੀਓ ਦੇਖਣ ਵਾਲੇ ਮੇਰੇ ਭਰਾਵੋ, ਅੱਗੇ ਮੇਰਾ ਮੈਸੇਜ ਤੁਸੀਂ ਹੋਰ ਵੀ ਸ਼ੇਅਰ ਕਰੋ ਤਾਂ ਕਿ ਜਿਹੜੇ ਆਪਣੇ ਰਹਿੰਦੇ ਨੇ ਭੈਣ ਭਾਈ, ਉਹਨਾਂ ਤੱਕ ਪਹੁੰਚ ਜਾਵੇ ਵੀ ਤੁਸੀਂ ਸੁਧਰਨ ਦਾ ਹਜੇ ਵੀ ਤੁਹਾਡੇ ਕੋਲ ਮੌਕਾ ਹੈਗਾ। ਤੁਸੀਂ ਆਹੀ 2-4 ਮਹੀਨਿਆਂ ਦੇ ਵਿੱਚ ਸੁਧਰ ਜਾਓਗੇ ਤਾਂ ਬਹੁਤ, ਮੇਰੇ ਹਿਸਾਬ ਨਾਲ ਬਹੁਤ ਵਧੀਆ। ਅਤੇ ਕੰਟੈਂਟ ਬਣਾਉਣਾ ਫੇਸਬੁੱਕ, YouTube ਜਾਂ ਇੰਸਟਾਗ੍ਰਾਮ ਜਾਂ ਆਦਿ ਦੇ ਪਲੇਟਫਾਰਮ ਕੋਈ ਵੀ ਨੇ, ਤੁਸੀਂ ਸਿੰਪਲ ਬਣ ਕੇ, ਸਿੰਪਲ ਹੋ ਕੇ, ਬਿਲਕੁਲ ਸਿੰਪਲ ਹੋ ਕੇ, ਬਿਲਕੁਲ ਨੋਰਮਲ ਹੋ ਕੇ ਕੰਟੈਂਟ ਬਣਾਓ। ਹੁਣ ਮੈਂ ਆਪਣੇ 'ਤੇ ਲਾ ਲਓ, ਮੇਰੇ 'ਤੇ ਲਾ ਲਓ, ਕੰਟੈਂਟ ਮੇਰਾ ਵੀ ਹੈਗਾ, ਪਰ ਮੈਂ ਸ਼ੋਅ ਨਹੀਂ ਕਰਦਾ, ਮੈਂ ਸ਼ੋਅ ਨਹੀਂ ਕਰਦਾ। ਕੰਟੈਂਟ ਮੇਰਾ ਵੀ ਹੈਗਾ, ਫੋਲੋਅਰ ਮੇਰੇ ਕੋਲ ਵੀ ਹੈਗੇ ਨੇ, ਮੇਰੇ ਕੋਲ ਜਿੰਨੇ ਕੁ ਫੋਲੋਅਰ ਹੈਗੇ ਨੇ ਬਹੁਤ ਵਧੀਆ ਨੇ। ਕੰਟੈਂਟ ਸਾਡਾ ਵੀ ਹੈਗਾ, ਅਸੀਂ ਸਿਰਫ ਸਿੰਪਲ ਸਾਦੀ ਰੀਲ ਬਣਾਉਂਦੇ ਹਾਂ, ਕੋਈ ਉਹ ਨਹੀਂ ਕਰਦੇ ਆਪਾਂ, ਭੇਦਭਾਵ ਨਹੀਂ ਕਰਦੇ, ਕੋਈ ਧਰਮਾਂ ਦਾ ਉਹ ਨਹੀਂ ਕਰਦੇ। ਅਤੇ ਦੂਸਰੀ ਗੱਲ, ਦੂਸਰੀ ਗੱਲ ਤੁਹਾਨੂੰ ਦੱਸ ਦਈਏ ਕਿ ਆਪਾਂ ਜਿਹੜੀ ਸਾਦੀ ਸਿੰਪਲ ਜੋ ਮੂਵੀ ਬਣਾਉਂਦੇ ਹਾਂ, ਸਿਰਫ ਆਪਾਂ ਇੱਕ ਸਮਝਾਉਣ ਵਾਸਤੇ ਹੀ ਬਣਾਉਂਦੇ ਹਾਂ ਵੀ ਕੋਈ ਵੀ ਕੰਮ ਹੈਗਾ ਜਿਹੜਾ ਸਾਡੀ ਨੌਲੇਜ ਦੇ ਵਿੱਚ ਆਉਂਦਾ, ਅਸੀਂ ਉਹੀ ਕੰਮ ਸਮਝਾਉਂਦੇ ਹਾਂ, ਕਹਿੰਦੇ ਹਾਂ, ਲੋਕਾਂ ਨੂੰ ਦੱਸਦੇ ਹਾਂ ਕਿ ਇਹਦੇ ਵਿੱਚ ਜੇ ਅਸੀਂ 10 ਗੱਲਾਂ ਵੀ ਕਹਿਣੀਆਂ ਨੇ, 10 ਦੇ ਵਿੱਚੋਂ ਸਾਡੀਆਂ 6 ਗੱਲਾਂ ਸਹੀ ਨੇ ਤਾਂ 4 ਗੱਲਾਂ ਗਲਤ ਵੀ ਹੋਣਗੀਆਂ। 10 ਦੇ ਵਿੱਚੋਂ 6 ਗੱਲਾਂ ਸਹੀ ਨੇ, 4 ਗੱਲਾਂ ਗਲਤ ਵੀ ਹੋਣਗੀਆਂ। ਤਾਂ ਉਹਦੇ ਲਈ ਤੁਹਾਡੇ ਤੋਂ ਮੈਂ ਮਾਫੀ ਮੰਗਦਾ। ਤੁਹਾਡਾ ਛੋਟਾ ਵੀਰ ਝੰਡਾ ਸਿੰਘ ਗੁਰਨਾ ਜੀ, ਮਾਫ ਕਰਨਾ ਨਾ। ਔਰ ਵੀਡੀਓ ਮੇਰੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਨਾਲ, ਤੁਹਾਡੇ ਸ਼ੇਅਰ ਕਰਨਾ, ਇੱਕ ਸ਼ੇਅਰ ਕਰਨ ਨਾਲ ਹੋਰ ਆਪਣੇ ਭੈਣ ਭਰਾਵਾਂ ਨੂੰ ਪਤਾ ਲੱਗ ਸਕੇ ਕਿ ਆਪਣੇ ਕੋਲ ਸੁਧਰਨ ਦਾ ਟਾਈਮ ਹੈਗਾ ਹਾਲੇ ਵੀ। ਆਪਾਂ ਸਿਰਫ ਉਹਨਾਂ ਨੂੰ ਸਮਝਾਈ ਸਕਦੇ ਹਾਂ, ਕਹਿ ਸਕਦੇ ਹਾਂ ਔਰ ਕਮੈਂਟ ਕਰ ਸਕਦੇ ਹਾਂ। ਕਮੈਂਟਾਂ 'ਚ ਵੀ ਤੁਹਾਨੂੰ ਇਹ ਗੱਲ ਕਹਾਂਗੇ, ਸੁਧਰਨ ਵਾਸਤੇ, ਦਿਲ ਸਾਫ਼ ਰੱਖਣ ਵਾਸਤੇ। ਔਰ ਹੋਰ ਤੁਹਾਨੂੰ ਹੁਣ ਆਪਾਂ ਕੁਛ ਨਹੀਂ ਕਹਾਂਗੇ, ਬਸ ਜ਼ਿਆਦਾ ਲੰਬੀ ਵੀਡੀਓ ਆਪਣੀ ਫਿਰ ਬਣ ਜਾਣੀ ਆ। ਹੁਣ ਵੀ ਆਪਣੀ 7-8 ਮਿੰਟਾਂ ਦੀ ਬਣ ਚੁੱਕੀ ਹੈ ਤੇ ਜੋ ਕੋਈ ਗੱਲਬਾਤ ਰਹਿ ਜਾਊਗੀ ਉਹ ਫਿਰ ਆਪਾਂ ਅਗਲੀ ਵੀਡੀਓ 'ਚ ਪਾ ਦਾਂਗੇ। ਠੀਕ ਹੈ ਜੀ। ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੂੰ ਦਿਲੋਂ ਸਲੂਟ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਜੀ, ਸਤਿ ਸ਼੍ਰੀ ਅਕਾਲ।